ਹਾਂਜੀ, ਸਾਨੂੰ ਜਿਹੜਾ ਪਤਾ ਲੱਗਿਆ ਸੀ ਵੀ ਇਹ ਜਿਹੜੇ ਰਾਜੀਵ ਕੁਮਾਰ ਨੇ, ਇਹਨਾਂ ਦੇ ਸਿਸਟਰ ਦੀ ਜਿਹੜਾ ਹੈਗਾ ਫੈਮ- ਆਪਣੀ ਜਿਹੜੀ ਸਹੁਰਾ ਪਰਿਵਾਰ ਆ, ਉਹਨਾਂ ਨਾਲ ਡਿਸਪਿਊਟ ਹੈ। ਉਸ ਸੰਬੰਧੀ ਜਿਹੜਾ ਇਹਨਾਂ ਦਾ ਕੋਰਟ ਚੱਲਦਾ ਹੈ, ਉੱਥੇ ਕਹਿੰਦੇ ਵੀ ਇਹਨਾਂ ਦੀ ਕੋਈ ਕਹਾ ਸੁਣੀ ਹੋਈ ਸੀ, ਜਿਸ ਦੇ ਚੱਲਦਿਆਂ ਜਿਹੜੇ ਸੇ ਦੋਨੇ ਪਾਰਟੀਆਂ ਸਿਵਲ ਹਸਪੀਟਲ ਗਈਆਂ ਸੀ। ਜਦੋਂ ਇਹ ਪਾਰਟੀਆਂ ਸਿਵਲ ਹਸਪੀਟਲ ਪਹੁੰਚੀਆਂ ਤੇ ਉੱਥੇ ਵੀ ਇਹਨਾਂ ਦੀ ਕਾਫੀ ਤੂੰ ਤੂੰ ਮੈਂ ਮੈਂ ਹੋਈ, ਜਿਸ ਸੰਬੰਧੀ ਸਾਨੂੰ ਐਮਐਲਆਰ ਵੀ ਜਿਹੜੀ ਹੈ ਉਹ ਆਈ ਹੈ। ਇਸ ਦੇ ਵਿੱਚ ਜਿਹੜੀ ਇਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਕੀ ਨਾਮ ਹੈ ਜੀ ਤੁਹਾਡਾ?
ਅਮਿਤ ਧਵਨ ਜੀ।
ਕਿੱਥੋਂ ਆਏ ਹੋ ਜੀ?
ਮੈਂ ਮੋਗੇ ਤੋਂ ਜੀ।
ਤੇ ਕੀ ਕਾਰਨ ਕੀ ਅੱਜ ਹਸਪੀਟਲ ਆਏ ਹੋ?
ਸਰ, ਮੇਰੀ ਨਾ ਸਿਸਟਰ ਦੀ ਮੈਰਿਜ ਮਜੀਠੇ ਹੋਈ ਸੀ, ਹੁਣ ਉਹ ਲੁਧਿਆਣੇ ਸ਼ਿਫਟ ਹੋ ਗਏ। ਅੱਜ ਉਹਨਾਂ ਦੇ ਡਿਸਪਿਊਟ ਚੱਲਦਾ ਪਿਆ ਸੀਗਾ ਜੀ। ਅੱਜ ਉਹਨਾਂ ਦੀ ਕੇਸ ਦੀ ਤਰੀਕ ਸੀ ਤੇ ਕੇਸ ਤਰੀਕ ਤੇ ਅਸੀਂ ਜਾ ਉੱਥੇ ਗਏ ਹੋਏ ਸੀ। ਉੱਥੇ ਉਹ ਚਾਰ ਪੰਜ ਜਣੇ ਸੀਗੇ, ਉਹ ਮੁੜ ਕੇ ਸਾਡੇ ਗਲ ਪੈ ਗਏ। ਅਸੀਂ ਉੱਥੋਂ ਤਰੀਕ ਤੋਂ ਆਉਣ ਲੱਗੇ, ਉਹਨਾਂ ਦੇ ਵਕੀਲ ਸਾਹਿਬ ਨੇ ਕਿਹਾ ਇੱਕ ਵਾਰੀ ਆ ਕੇ ਤੁਸੀਂ ਮਿਲ ਲਓ ਵੀ ਉਹ ਬੱਚੇ ਨੂੰ ਕੁਝ ਦੇਣਾ ਚਾਹੁੰਦੇ, ਗਿਫਟ ਦੇਣਾ ਚਾਹੁੰਦੇ ਆ। ਤੇ ਜਦੋਂ ਵੀ ਵਾਪਸ ਗਏ ਤੇ ਉਹ ਸਿੱਧਾ ਜਾ ਕੇ ਬਾਅਦ ਚ ਦੇਣ ਲੱਗੇ, ਨਾਲ ਫੋਟੋ ਖਿੱਚਣ ਲੱਗ ਗਏ। ਇਹ ਕਹੇ ਵੀ ਤੁਸੀਂ ਫੋਟੋ ਕਿਉਂ ਖਿੱਚਦੇ ਪਏ ਹੋ? ਉਹ ਨਹੀਂ, ਇਹਨਾਂ ਨਾਲ ਉਹ ਕੁੱਟਣ ਲੱਗ ਗਏ, ਉਹਦੀ ਮਾਂ ਕਰੀ ਮਾਰਦੇ ਮਾਰਦੇ ਇਹਨੂੰ ਵੀ ਅੱਜ ਇਹਨੂੰ ਮਾਰੇਗਾ ਕਿ ਨਹੀਂ, ਮੇਰਾ ਪੋਤਾ ਤਾਂ ਵੱਢ ਦੇ ਇਹਨੂੰ। ਤੇ ਉਹਨਾਂ ਨੇ ਮੁੜ ਕੇ ਅਟੈਕ ਕਰਤਾ ਚਾਰ ਪੰਜਾਂ ਜਣਿਆਂ ਨੇ। ਉਹ ਤੇ ਮੇਰੇ ਬ੍ਰਦਰ ਦੇ ਕਾਫੀ ਸੱਟ ਵੱਜੀ ਹੈ, ਉਹਦੇ ਬਾਹ ਮੋਢੇ ਦੇ ਪਿੱਛੇ ਹੱਥ ਤੇ ਕਾਫੀ ਆ, ਕੋਈ ਕਾਫੀ ਟਾਂਕੇ ਲੱਗੇ ਹੋਏ ਆ। ਤੇ ਮੇਰੇ ਵੀ ਇੱਥੇ ਮੂੰਹ ਤੇ ਇੱਥੇ ਲੱਗੀ ਆ, ਹੱਥ ਇੱਧਰ ਹੱਥ ਤੇ ਆ ਵੀ ਗੁੱਝੀਆਂ ਸੱਟਾਂ। ਤੇ ਉਸ ਤੋਂ ਉਸ ਤੋਂ ਬਾਅਦ ਅਸੀਂ ਮੈਂ ਜਦੋਂ ਬ੍ਰਦਰ ਸੱਟ, ਮੈਂ ਉਹਨੂੰ ਲੈ ਕੇ ਇੱਥੇ ਹਸਪੀਟਲ ਆ ਗਿਆ ਜੀ।
ਤੇ ਉਸ ਤੋਂ ਬਾਅਦ ਤੁਹਾਡੇ
ਹਸਪੀਟਲ ਆ ਕੇ ਉਹਨੂੰ ਐਡਮਿਟ ਕੀਤਾ, ਡਾਕਟਰ ਸਾਹਿਬ ਨੇ ਉਹਦਾ ਟ੍ਰੀਟਮੈਂਟ ਕੀਤਾ, ਐਕਸਰੇ ਵਗੈਰਾ ਕੀਤਾ। ਉਸ ਤੋਂ ਬਾਅਦ ਪੰਜ ਪੰਤਾਲੀ ਤੇ ਉਹ ਇੱਥੇ ਫਿਰ ਆ ਗਏ ਹਸਪੀਟਲ। ਪਹਿਲਾਂ ਤਿੰਨ ਪੰਦਰਾਂ, ਤਿੰਨ ਤੇ ਤੀਹ ਦੇ ਵਿੱਚ ਲੜੇ, ਫਿਰ ਇੱਥੇ ਆ ਕੇ ਫਿਰ ਆ ਗਏ ਜੀ। ਜਦੋਂ ਆਹ ਪੰਜ ਪੰਤਾਲੀ ਤੇ ਇੱਥੇ ਆ ਕੇ ਫਿਰ ਗਲ ਪੈ ਗਏ। ਉਹ ਇੱਥੇ ਅੱਠ ਦਸ ਜਾਣੇ ਸੀ, ਨਾਲ ਪੰਜ ਸੱਤ ਬੰਦੇ ਹੋਰ ਸੀਗੇ। ਇੱਥੇ ਆ ਕੇ ਕਹਿੰਦੇ ਵੀ ਨਹੀਂ ਮਾਰ ਦੇਣਾ ਤੁਹਾਨੂੰ, ਇਹ ਜਿੰਦਾ ਨਹੀਂ ਛੱਡਣਾ। ਤੇ ਬੜੇ ਇੱਥੇ ਉਹ ਰਿਕਾਰਡਿੰਗ ਵਿੱਚ ਕੈਮਰੇ 'ਚ ਆਇਆ ਹੋਊਗਾ, ਤੁਸੀਂ ਰਿਕਾਰਡਿੰਗ ਚੈੱਕ ਕਰੋਗੇ ਸੀਸੀਟੀਵੀ ਤੇ, ਤੁਹਾਨੂੰ ਕਲੀਅਰ ਹੋ ਜਾਊਗਾ। ਬੜੀ ਮੁਸ਼ਕਿਲ ਨਾਲ ਜਾਨ ਬਚਾਈ ਹੈ ਜੀ ਡਾਕਟਰ ਕਮਰੇ 'ਚ ਵੜ ਕੇ।
ਤੇ ਫਿਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰਤੀ?
ਉਹ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਫਿਰ ਮੁਲਾਜ਼ਮ ਆਏ, ਉਹ ਇਹਨਾਂ ਨੂੰ ਇੱਥੋਂ ਲੈ ਕੇ ਗਏ। ਉਹ ਮੁੜ ਕੇ ਲੈ ਕੇ ਥਾਣੇ, ਉਹਨਾਂ ਨੇ ਇੱਥੋਂ ਕੋਈ ਅਰੈਸਟ ਕਰਕੇ ਥਾਣੇ ਲੈ ਗਏ ਸੀ। ਉੱਥੇ ਮੈਨੂੰ ਪਤਾ ਨਹੀਂ ਥਾਣੇ ਉਹਨਾਂ ਨੇ ਹਲੇ ਕੀ ਕੀਤਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ ਜੀ। ਵੀ ਕੱਲ੍ਹ ਨੂੰ ਅੱਜ ਇੱਦਾਂ ਕੀਤਾ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਅਟੈਕ ਕਰਨ, ਵੀ ਜਿਹੜੇ ਬੰਦੇ ਬੇ ਬੇਲਗਾਮ ਹੋਏ ਪਏ ਆ। ਇਹ ਕਾਨੂੰਨ ਦੀ ਵਿਵਸਥਾ ਪੰਜਾਬ ਸਹੀ ਚਾਹੀਦੀ ਹੈ।
ਜਿਸ ਵਕਤ ਇੱਥੇ ਤੁਹਾਡੇ ਨਾਲ ਕੁੱਟਮਾਰ ਹੋਈ ਆ, ਉਸ ਟਾਈਮ ਸਿਕਿਉਰਿਟੀ?
ਸਰ, ਕੋਈ ਕੋਈ ਸਿਕਿਉਰਿਟੀ ਨਹੀਂ ਸੀ ਇਸ ਟਾਈਮ ਇੱਥੇ। ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਉਹ ਅੱਧੇ ਪੌ- ਅੱਧੇ ਪੌਣੇ ਘੰਟੇ ਬਾਅਦ ਮੁਲਾਜ਼ਮ ਆਏ। ਉਸ ਤੋਂ ਬਾਅਦ ਉਹ ਰਹੇ ਆ। ਪਹਿਲਾਂ ਤਾਂ ਉਹ ਜਾਨੋਂ ਮਾਰਨ ਲੱਗੇ ਸੀ ਇੱਥੇ, ਤਾਂ ਡਾਕਟਰ ਸਾਹਿਬ ਦੇ ਕਮਰੇ 'ਚ ਜਾ ਕੇ ਜਾਨ ਬਚਾਈ ਹੈ।
ਡਾਕਟਰ ਸਾਹਿਬ ਵੀ ਸੀਗੇ ਉਰੇ?
ਡਾਕਟਰ ਸਾਹਿਬ ਸੀਗੇ ਜੀ, ਡਾਕਟਰ ਸਾਹਿਬ ਅੰਦਰ ਰੂਮ ਜਿੱਥੇ, ਸਿਕਿਉਰਿਟੀ ਕੋਈ ਨਹੀਂ ਸੀਗੀ ਇੱਥੇ।
ਸਿਕਿਉਰਿਟੀ ਕੋਈ ਵੀ ਹੈ?
ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਵੀ ਇਸ ਤਰ੍ਹਾਂ ਤਾਂ ਕੋਈ ਵੀ ਕਿਸੇ ਨੂੰ ਕਿਤੇ ਵੀ ਮਾਰ ਸਕਦਾ।
ਕਿੱਥੋਂ ਦੇ ਰਹਿਣ ਵਾਲੇ, ਹਸਪੀਟਲ ਐਡਮਿਟ ਹੋਏ, ਕੀ ਮਾਮਲਾ ਕੀ ਹੈ?
ਮੇਰਾ ਨਾਮ ਰਜੀਵ ਧਵਨ ਹੈ ਜੀ। ਮੈਂ ਪੱਤੀ ਮਾਲੋਕੀ ਮੋਗਾ ਦਾ ਰਹਿਣ ਵਾਲਾ ਵਾਂ। ਮੇਰੀ ਸਿਸਟਰ ਦਾ ਕੇਸ ਚੱਲਦਾ ਉਹਦੇ ਸਹੁਰਾ ਪਰਿਵਾਰ ਨਾਲ। ਅੱਜ ਅਸੀਂ ਉਹ ਤਰੀਕ ਸੀਗੀ, ਤਰੀਕ 'ਤੇ ਗਏ ਸੀਗੇ। ਉੱਥੇ ਉਹਦੇ ਸਹੁਰਾ ਪਰਿਵਾਰ ਦੇ ਨਾਲ ਉਹਨਾਂ ਦਾ ਚਾ ਮ- ਚਾਚਾ ਵੀ ਨਾਲ ਆਇਆ ਸੀਗਾ। ਉਹਨਾਂ ਨੇ ਉੱਥੇ ਕਚਹਿਰੀ ਦੇ ਵਿੱਚ ਮੇਰੇ ਨਾਲ ਪੂਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਮੇਰੇ ਹੱਥ 'ਤੇ ਬਹੁਤ ਪਤਾ ਨਹੀਂ ਕੀ ਕੁਛ ਮਾਰਿਆ, ਤਿੱਖੀ ਚੀਜ਼ ਮਾਰੀ ਹੈ ਮੇਰੇ ਹੱਥ 'ਤੇ, ਬਹੁਤ ਸੱਟਾਂ ਮਾਰੀਆਂ ਜੀ।
ਤੇ ਇੱਥੇ ਹਸਪੀਟਲ ਵੀ ਤੁਹਾਡੇ ਨਾਲ ਕੋਈ ਲੜਾਈ?
ਇੱਥੇ ਉਸ ਤੋਂ ਬਾਅਦ ਅਸੀਂ ਜਦੋਂ ਮੈਂ ਹਸਪੀਟਲ ਦਾਖਲ ਹੋਇਆ, ਉਸ ਤੋਂ ਬਾਅਦ ਇੱਥੇ ਹਸਪੀਟਲ ਆ ਕੇ ਵੀ ਮੇਰੇ 'ਤੇ ਅਟੈਕ ਕੀਤਾ ਜੀ।
ਕਿੰਨੇ ਜਣੇ ਸੀ, ਕੌਣ ਸੀ ਉਹ?
ਇੱਥੇ ਆ ਕੇ ਇੱਥੇ ਘੱਟੋ ਘੱਟ ਦਸ ਬਾਰਾਂ ਜਣੇ ਆਏ ਸੀਗੇ ਜੀ।
ਕੌਣ ਸੀ ਉਹ ਬੰਦੇ?
ਅਨੁਜ ਬਾਂਬਾ, ਜਗਦੀਸ਼ ਬਾਂਬਾ, ਨਿਸ਼ਾ ਬਾਂਬਾ, ਨੰਦ ਕਿਸ਼ੋਰ ਅਤੇ ਨਾਲ ਇੱਕ ਹੀਰਾ ਅਤੇ ਹੋਰ ਵੀ ਪੰਜ ਚਾਰ ਪੰਜ ਜਣੇ ਮੈਂ ਜਿਨ੍ਹਾਂ ਦੇ ਨਾਮ ਮੈਨੂੰ ਨਹੀਂ ਯਾਦ, ਨਹੀਂ ਪਤਾ।
ਨਹੀਂ, ਕੀ ਉਹ ਉਹ ਜਾਣਦੇ ਸੀ ਤੁਹਾਨੂੰ ਪਹਿਲਾਂ ਜਾਂ ਕੋਈ ਗੱਲਬਾਤ ਸੀ ਤੁਹਾਡੀ? ਕੀ ਸੀ ਕਾਰਨ, ਕੀ ਸੀ ਕੁੱਟਣ ਦਾ ਉਹਨਾਂ ਨੂੰ ਇੱਥੇ ਆ ਕੇ?
ਇਹ ਪਹਿਲਾਂ ਮੈਨੂੰ ਉਹਨਾਂ ਨੇ ਕਚਹਿਰੀ ਕੁੱਟਿਆ ਸੀ, ਉਦੋਂ ਬਾਅਦ ਮੈਂ ਇੱਥੇ ਹਸਪੀਟਲ ਜਦੋਂ ਐਡਮਿਟ, ਇੱਥੇ ਆ ਕੇ ਵੀ ਅਟੈਕ ਮੇਰੇ 'ਤੇ ਕੀਤਾ। ਸੀ ਸੀ ਟੀ ਵੀ ਕੈਮਰੇ ਸਾਰਾ ਕੁਛ ਰਿਕਾਰਡ ਹੋ ਗਿਆ ਹੋਇਆ।
ਨਹੀਂ, ਰਿਸ਼ਤਾ ਕੀ ਆ ਤੁਹਾਡਾ ਉਹਨਾਂ ਨਾਲ?
ਰਿਸ਼ਤਾ ਕਿ ਮੇਰੇ ਮੇਰੀ ਸਿਸਟਰ ਦਾ ਸ- ਸਹੁਰਾ ਪਰਿਵਾਰ ਆ ਉਹ।
ਕੌਣ ਕੌਣ ਸੀ ਉਹ, ਕਿੰਨੇ ਜਣੇ ਸੀ ਜਿਹਨਾਂ ਨੇ
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਮੈਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ।
ਸੱਟਾਂ ਕਿੱਥੇ ਕਿੱਥੇ ਵੱਜੀਆਂ?
ਸੱਟ ਮੇਰੇ ਇੱਥੇ ਹੱਥ 'ਤੇ ਬਹੁਤ ਬਹੁਤ ਜ਼ਿਆਦਾ ਲੱਗੀ, ਮੈਨੂੰ ਲੱਗੀ ਹੋਈ ਹੈ ਜੀ।
ਹੋਰ ਵੀ ਕਿਸੇ ਦੇ ਸੱਟਾਂ ਵੱਜੀਆਂ?
ਹੋਰ ਮੇਰੇ ਨਾਲ ਬ੍ਰਦਰ ਹੈ ਜੀ ਅਮਿਤ ਧਵਨ, ਇਹਨਾਂ ਦੇ ਵੀ ਲੱਗੀ ਹੋਈ ਹੈ ਸੱਟ ਜੀ।
ਹਾਂਜੀ, ਸਾਨੂੰ ਜਿਹੜਾ ਪਤਾ ਲੱਗਿਆ ਸੀ ਵੀ ਇਹ ਜਿਹੜੇ ਰਾਜੀਵ ਕੁਮਾਰ ਨੇ, ਇਹਨਾਂ ਦੇ ਸਿਸਟਰ ਦੀ ਜਿਹੜਾ ਹੈਗਾ ਫੈਮ- ਆਪਣੀ ਜਿਹੜੀ ਸਹੁਰਾ ਪਰਿਵਾਰ ਆ, ਉਹਨਾਂ ਨਾਲ ਡਿਸਪਿਊਟ ਹੈ। ਉਸ ਸੰਬੰਧੀ ਜਿਹੜਾ ਇਹਨਾਂ ਦਾ ਕੋਰਟ ਚੱਲਦਾ ਹੈ। ਉੱਥੇ ਕਹਿੰਦੇ ਵੀ ਇਹਨਾਂ ਦੀ ਕੋਈ ਕਹਾ ਸੁਣੀ ਹੋਈ ਸੀ, ਜਿਸ ਦੇ ਚੱਲਦਿਆਂ ਜਿਹੜੇ ਸੇ ਦੋਨੇ ਪਾਰਟੀਆਂ ਸਿਵਲ ਹਸਪੀਟਲ ਗਈਆਂ ਸੀ। ਜਦੋਂ ਇਹ ਪਾਰਟੀਆਂ ਸਿਵਲ ਹਸਪੀਟਲ ਪਹੁੰਚੀਆਂ ਤੇ ਉੱਥੇ ਵੀ ਇਹਨਾਂ ਦੀ ਕਾਫੀ ਤੂੰ ਤੂੰ ਮੈਂ ਮੈਂ ਹੋਈ, ਜਿਸ ਸੰਬੰਧੀ ਸਾਨੂੰ ਐਮ ਐਲ ਆਰ ਵੀ ਜਿਹੜੀ ਹੈ ਉਹ ਆਈ ਹੈ। ਇਸ ਦੇ ਵਿੱਚ ਜਿਹੜੀ ਇਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਕੀ ਨਾਮ ਹੈ ਜੀ ਤੁਹਾਡਾ?
ਅਮਿਤ ਧਵਨ ਜੀ।
ਕਿੱਥੋਂ ਆਏ ਹੋ ਜੀ?
ਮੈਂ ਮੋਗੇ ਤੋਂ ਜੀ।
ਤੇ ਕੀ ਕਾਰਨ ਕੀ ਅੱਜ ਹਸਪੀਟਲ ਆਏ ਹੋ?
ਸਰ, ਮੇਰੀ ਨਾ ਸਿਸਟਰ ਦੀ ਮੈਰਿਜ ਮਜੀਠੇ ਹੋਈ ਸੀ, ਹੁਣ ਉਹ ਲੁਧਿਆਣੇ ਸ਼ਿਫਟ ਹੋ ਗਏ। ਅੱਜ ਉਹਨਾਂ ਦੇ ਡਿਸਪਿਊਟ ਚੱਲਦਾ ਪਿਆ ਸੀਗਾ ਜੀ। ਅੱਜ ਉਹਨਾਂ ਦੀ ਕੇਸ ਦੀ ਤਰੀਕ ਸੀ ਤੇ ਕੇਸ ਤਰੀਕ ਤੇ ਅਸੀਂ ਜਾ ਉੱਥੇ ਗਏ ਹੋਏ ਸੀ। ਉੱਥੇ ਉਹ ਚਾਰ ਪੰਜ ਜਣੇ ਸੀਗੇ, ਉਹ ਮੁੜ ਕੇ ਸਾਡੇ ਗਲ ਪੈ ਗਏ। ਅਸੀਂ ਉੱਥੋਂ ਤਰੀਕ ਤੋਂ ਆਉਣ ਲੱਗੇ, ਉਹਨਾਂ ਦੇ ਵਕੀਲ ਸਾਹਿਬ ਨੇ ਕਿਹਾ ਇੱਕ ਵਾਰੀ ਆ ਕੇ ਤੁਸੀਂ ਮਿਲ ਲਓ ਵੀ ਉਹ ਬੱਚੇ ਨੂੰ ਕੁਝ ਦੇਣਾ ਚਾਹੁੰਦੇ, ਗਿਫਟ ਦੇਣਾ ਚਾਹੁੰਦੇ ਆ। ਤੇ ਜਦੋਂ ਵੀ ਵਾਪਸ ਗਏ ਤੇ ਉਹ ਸਿੱਧਾ ਜਾ ਕੇ ਬਾਅਦ ਚ ਦੇਣ ਲੱਗੇ, ਨਾਲ ਫੋਟੋ ਖਿੱਚਣ ਲੱਗ ਗਏ। ਇਹ ਕਹੇ ਵੀ ਤੁਸੀਂ ਫੋਟੋ ਕਿਉਂ ਖਿੱਚਦੇ ਪਏ ਹੋ? ਉਹ ਨਹੀਂ, ਇਹਨਾਂ ਨਾਲ ਉਹ ਕੁੱਟਣ ਲੱਗ ਗਏ, ਉਹਦੀ ਮਾਂ ਕਰੀ ਮਾਰਦੇ ਮਾਰਦੇ ਇਹਨੂੰ ਵੀ ਅੱਜ ਇਹਨੂੰ ਮਾਰੇਗਾ ਕਿ ਨਹੀਂ, ਮੇਰਾ ਪੋਤਾ ਤਾਂ ਵੱਢ ਦੇ ਇਹਨੂੰ। ਤੇ ਉਹਨਾਂ ਨੇ ਮੁੜ ਕੇ ਅਟੈਕ ਕਰਤਾ ਚਾਰ ਪੰਜਾਂ ਜਣਿਆਂ ਨੇ। ਉਹ ਤੇ ਮੇਰੇ ਬ੍ਰਦਰ ਦੇ ਕਾਫੀ ਸੱਟ ਵੱਜੀ ਹੈ, ਉਹਦੇ ਬਾਹਾਂ ਮੋਢੇ ਦੇ ਪਿੱਛੇ ਹੱਥ ਤੇ ਕਾਫੀ ਆ, ਕੋਈ ਕਾਫੀ ਟਾਂਕੇ ਲੱਗੇ ਹੋਏ ਆ। ਤੇ ਮੇਰੇ ਵੀ ਇੱਥੇ ਮੂੰਹ ਤੇ ਇੱਥੇ ਲੱਗੀ ਆ, ਹੱਥ ਇੱਧਰ ਹੱਥ ਤੇ ਆ ਵੀ ਗੁੱਝੀਆਂ ਸੱਟਾਂ। ਤੇ ਉਸ ਤੋਂ ਉਸ ਤੋਂ ਬਾਅਦ ਅਸੀਂ ਮੈਂ ਜਦੋਂ ਬ੍ਰਦਰ ਸੱਟ, ਮੈਂ ਉਹਨੂੰ ਲੈ ਕੇ ਇੱਥੇ ਹਸਪੀਟਲ ਆ ਗਿਆ ਜੀ।
ਫਿਰ ਉਹ ਤੋਂ ਬਾਅਦ ਤੁਹਾਡੇ
ਹਸਪੀਟਲ ਆ ਕੇ ਉਹਨੂੰ ਐਡਮਿਟ ਕੀਤਾ, ਡਾਕਟਰ ਸਾਹਿਬ ਨੇ ਉਹਦਾ ਟ੍ਰੀਟਮੈਂਟ ਕੀਤਾ, ਉਹ ਐਕਸਰੇ ਵਗੈਰਾ ਕੀਤਾ। ਉਸ ਤੋਂ ਬਾਅਦ ਪੰਜ ਪੰਤਾਲੀ ਤੇ ਉਹ ਇੱਥੇ ਫਿਰ ਆ ਗਏ ਹਸਪੀਟਲ। ਪਹਿਲਾਂ ਤਿੰਨ ਪੰਦਰਾਂ ਤਿੰਨ ਤੇ ਤੀਹ ਦੇ ਵਿੱਚ ਲੜੇ, ਫਿਰ ਇੱਥੇ ਆ ਕੇ ਫਿਰ ਆ ਗਏ ਜੀ। ਜਦੋਂ ਆਹ ਪੰਜ ਪੰਤਾਲੀ ਤੇ ਇੱਥੇ ਆ ਕੇ ਫਿਰ ਗਲ ਪੈ ਗਏ। ਉਹ ਇੱਥੇ ਅੱਠ ਦਸ ਜਾਣੇ ਸੀ, ਨਾਲ ਪੰਜ ਸੱਤ ਬੰਦੇ ਹੋਰ ਸੀਗੇ। ਇੱਥੇ ਆ ਕੇ ਕਹਿੰਦੇ ਵੀ ਨਹੀਂ ਮਾਰ ਦੇਣਾ ਤੁਹਾਨੂੰ, ਇਹ ਜਿੰਦਾ ਨਹੀਂ ਛੱਡਣਾ। ਤੇ ਬੜੇ ਇੱਥੇ ਉਹ ਰਿਕਾਰਡਿੰਗ ਵਿੱਚ ਕੈਮਰੇ 'ਚ ਆਇਆ ਹੋਊਗਾ, ਤੁਸੀਂ ਰਿਕਾਰਡਿੰਗ ਚੈੱਕ ਕਰੋਗੇ ਸੀਸੀਟੀਵੀ ਤੇ ਤੁਹਾਨੂੰ ਕਲੀਅਰ ਹੋ ਜਾਊਗਾ। ਬੜੀ ਮੁਸ਼ਕਿਲ ਨਾਲ ਜਾਨ ਬਚਾਈ ਹੈ ਜੀ ਡਾਕਟਰ ਕਮਰੇ 'ਚ ਵੜ ਕੇ।
ਤੇ ਫਿਰ ਉਹ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰਤੀ?
ਉਹ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਫਿਰ ਮੁਲਾਜ਼ਮ ਆਏ, ਉਹ ਇਹਨਾਂ ਨੂੰ ਇੱਥੋਂ ਲੈ ਕੇ ਗਏ। ਉਹ ਮੁੜ ਕੇ ਲੈ ਕੇ ਥਾਣੇ, ਉਹਨਾਂ ਨੇ ਇੱਥੋਂ ਕੋਈ ਅਰੈਸਟ ਕਰਕੇ ਥਾਣੇ ਲੈ ਗਏ ਸੀ। ਉੱਥੇ ਮੈਨੂੰ ਪਤਾ ਨਹੀਂ ਥਾਣੇ ਉਹਨਾਂ ਨੇ ਹਾਲੇ ਕੀ ਕੀਤਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ ਜੀ। ਵੀ ਕੱਲ੍ਹ ਨੂੰ ਅੱਜ ਇੱਦਾਂ ਕੀਤਾ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਅਟੈਕ ਕਰਨ, ਵੀ ਜਿਹੜੇ ਬੰਦੇ ਬੇ ਬੇਲਗਾਮ ਹੋਏ ਪਏ ਆ, ਇਹ ਕਾਨੂੰਨ ਦੀ ਵਿਵਸਥਾ ਪੰਜਾਬ ਸਹੀ ਚਾਹੀਦੀ ਆ।
ਜਿਸ ਵਕਤ ਇੱਥੇ ਤੁਹਾਡੇ ਨਾਲ ਕੁੱਟਮਾਰ ਹੋਈ ਆ, ਉਸ ਟਾਈਮ ਸਿਕਿਉਰਿਟੀ?
ਸਰ, ਕੋਈ ਕੋਈ ਸਿਕਿਉਰਿਟੀ ਨਹੀਂ ਸੀ ਇਸ ਟਾਈਮ ਇੱਥੇ। ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਉਹ ਅੱਧੇ ਪੌ- ਅੱਧੇ ਪੌਣੇ ਘੰਟੇ ਬਾਅਦ ਮੁਲਾਜ਼ਮ ਆਏ, ਉਸ ਤੋਂ ਬਾਅਦ ਉਹ ਰਹੇ ਆ। ਪਹਿਲਾਂ ਤਾਂ ਉਹ ਜਾਨੋਂ ਮਾਰਨ ਲੱਗੇ ਸੀ ਇੱਥੇ, ਤਾਂ ਡਾਕਟਰ ਸਾਹਿਬ ਦੇ ਕਮਰੇ 'ਚ ਜਾ ਕੇ ਜਾਨ ਬਚਾਈ ਹੈ।
ਡਾਕਟਰ ਸਾਹਿਬ ਵੀ ਸੀ ਕੋਲ?
ਡਾਕਟਰ ਸਾਹਿਬ ਸੀਗੇ ਜੀ, ਡਾਕਟਰ ਸਾਹਿਬ ਅੰਦਰ ਰੂਮ ਜਿੱਥੇ ਸਿਕਿਉਰਿਟੀ ਕੋਈ ਨਹੀਂ ਸੀਗੀ ਇੱਥੇ।
ਕੋਈ ਵੀ ਹੈ?
ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਵੀ ਇਸ ਤਰ੍ਹਾਂ ਤਾਂ ਕੋਈ ਵੀ ਕਿਸੇ ਨੂੰ ਕਿਤੇ ਵੀ ਮਾਰ ਸਕਦਾ।
ਕਿੱਥੋਂ ਦੇ ਰਹਿਣ ਵਾਲੇ, ਹਸਪੀਟਲ ਐਡਮਿਟ ਹੋਏ, ਕੀ ਮਾਮਲਾ ਕੀ ਹੈ?
ਮੇਰਾ ਨਾਮ ਰਜੀਵ ਧਵਨ ਹੈ ਜੀ। ਮੈਂ ਪੱਤੀ ਮਾਲੋ ਕੀ ਮੋਗਾ ਦਾ ਰਹਿਣ ਵਾਲਾ ਵਾਂ। ਮੇਰੀ ਸਿਸਟਰ ਦਾ ਕੇਸ ਚੱਲਦਾ ਉਹਦੇ ਸਹੁਰਾ ਪਰਿਵਾਰ ਨਾਲ। ਅੱਜ ਅਸੀਂ ਉਹ ਤਰੀਕ ਸੀਗੀ, ਤਰੀਕ 'ਤੇ ਗਏ ਸੀਗੇ। ਉੱਥੇ ਉਹਦੇ ਸਹੁਰਾ ਪਰਿਵਾਰ ਦੇ ਨਾਲ ਉਹਨਾਂ ਦਾ ਚਾ ਮ- ਚਾਚਾ ਵੀ ਨਾਲ ਆਇਆ ਸੀਗਾ।
ਉਹਨਾਂ ਨੇ ਉੱਥੇ ਕਚਹਿਰੀ ਦੇ ਵਿੱਚ ਮੇਰੇ ਨਾਲ ਪੂਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਮੇਰੇ ਹੱਥ 'ਤੇ ਬਹੁਤ ਪਤਾ ਨਹੀਂ ਕੀ ਕੁਛ ਮਾਰਿਆ, ਤਿੱਖੀ ਚੀਜ਼ ਮਾਰੀ ਹੈ ਮੇਰੇ ਹੱਥ 'ਤੇ, ਬਹੁਤ ਸੱਟਾਂ ਮਾਰੀਆਂ ਜੀ।
ਤੇ ਇੱਥੇ ਹਸਪੀਟਲ ਵੀ ਤੁਹਾਡੇ ਨਾਲ ਗੁਜ਼ਰਿਆ ਜੀ?
ਇੱਥੇ ਉਸ ਤੋਂ ਬਾਅਦ ਅਸੀਂ ਜਦੋਂ ਮੈਂ ਹਸਪੀਟਲ ਦਾਖਲ ਹੋਇਆ, ਉਸ ਤੋਂ ਬਾਅਦ ਇੱਥੇ ਹਸਪੀਟਲ ਆ ਕੇ ਵੀ ਮੇਰੇ 'ਤੇ ਅਟੈਕ ਕੀਤਾ ਜੀ।
ਕਿੰਨੇ ਜਣੇ ਸੀ, ਕੌਣ ਸੀ ਉਹ?
ਇੱਥੇ ਆ ਕੇ ਇੱਥੇ ਘੱਟੋ ਘੱਟ ਦਸ ਬਾਰਾਂ ਜਣੇ ਆਏ ਸੀਗੇ ਜੀ।
ਕੌਣ ਸੀ ਉਹ ਬੰਦੇ?
ਅਨੁਜ ਬਾਂਬਾ, ਜਗਦੀਸ਼ ਬਾਂਬਾ, ਨਿਸ਼ਾ ਬਾਂਬਾ, ਨੰਦ ਕਿਸ਼ੋਰ ਅਤੇ ਨਾਲ ਇੱਕ ਹੀਰਾ ਅਤੇ ਹੋਰ ਵੀ ਪੰਜ ਚਾਰ ਪੰਜ ਜਣੇ ਮੈਂ ਜਿਨ੍ਹਾਂ ਦੇ ਨਾਮ ਮੈਨੂੰ ਨਹੀਂ ਯਾਦ, ਨਹੀਂ ਪਤਾ।
ਨਹੀਂ, ਕੀ ਉਹ ਉਹ ਜਾਣਦੇ ਸੀ ਤੁਹਾਨੂੰ ਪਹਿਲਾਂ ਜਾਂ ਕੋਈ ਗੱਲਬਾਤ ਸੀ ਤੁਹਾਡੀ? ਕੀ ਸੀ ਕਾਰਨ, ਕੀ ਸੀ ਕੁੱਟਣ ਦਾ ਉਹਨਾਂ ਨੂੰ ਇੱਥੇ ਆ ਕੇ?
ਇਹ ਪਹਿਲਾਂ ਮੈਨੂੰ ਉਹਨਾਂ ਨੇ ਕਚਹਿਰੀ ਕੁੱਟਿਆ ਸੀ, ਉਸ ਤੋਂ ਬਾਅਦ ਮੈਂ ਇੱਥੇ ਹਸਪੀਟਲ ਜਦੋਂ ਐਡਮਿਟ, ਇੱਥੇ ਆ ਕੇ ਵੀ ਅਟੈਕ ਮੇਰੇ 'ਤੇ ਕੀਤਾ। ਸੀ ਸੀ ਟੀ ਵੀ ਕੈਮਰੇ ਸਾਰਾ ਕੁਛ ਰਿਕਾਰਡ ਹੋ ਗਿਆ ਹੋਇਆ।
ਨਹੀਂ, ਰਿਸ਼ਤਾ ਕੀ ਹੈ ਤੁਹਾਡਾ ਉਹਨਾਂ ਨਾਲ?
ਰਿਸ਼ਤਾ ਕਿ ਮੇਰੇ ਮੇਰੀ ਸਿਸਟਰ ਦਾ ਸ- ਸਹੁਰਾ ਪਰਿਵਾਰ ਆ ਉਹ।
ਕੌਣ ਕੌਣ ਸੀ ਉਹ, ਕਿੰਨੇ ਜਣੇ ਸੀ ਜਿਨ੍ਹਾਂ ਨੇ?
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਮੈਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ।
ਸੱਟਾਂ ਕਿੱਥੇ ਕਿੱਥੇ ਵੱਜੀਆਂ?
ਸੱਟ ਮੇਰੇ ਇੱਥੇ ਹੱਥ 'ਤੇ ਬਹੁਤ ਬਹੁਤ ਜ਼ਿਆਦਾ ਲੱਗੀ, ਮੈਨੂੰ ਲੱਗੀ ਹੋਈ ਹੈ ਜੀ।
ਹੋਰ ਵੀ ਕਿਸੇ ਦੇ ਸੱਟਾਂ ਵੱਜੀਆਂ?
ਹੋਰ ਮੇਰੇ ਨਾਲ ਬ੍ਰਦਰ ਹੈ ਜੀ ਅਮਿਤ ਧਵਨ, ਇਹਨਾਂ ਦੇ ਵੀ ਲੱਗੀ ਹੋਈ ਹੈ ਸੱਟ ਜੀ।